ਅੱਜ ਇੱਕ ਬੜੇ ਮਹੱਤਵਪੂਰਨ ਵਿਸ਼ੇ ਤੇ ਮੇਰਾ ਤੁਹਾਡੇ ਨਾਲ ਬੈਠਣਾ ਬੜਾ ਜ਼ਰੂਰੀ ਹੋ ਗਿਆ ਸੀ ਔਰ ਮੈਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੋਨੋਂ ਪਿਛਲੀਆਂ ਸਰਕਾਰਾਂ ਤੋਂ ਪੁੱਛ ਰਿਹਾ ਹਾਂ ਕਿ ਤੁਸੀਂ ਅੰਮ੍ਰਿਤਸਰ ਦੇ ਨਾਲ ਇੰਨਾ ਧੱਕਾ ਕਿਉਂ ਕਰਦੇ ਹੋ, ਜਦ ਕਿ ਪ੍ਰਧਾਨ ਮੰਤਰੀ ਮੋਦੀ ਜੀ ਹਮੇਸ਼ਾ ਬਿਨਾਂ ਕਿਸੇ ਦੁਰਭਾਵਨਾ ਦੇ ਡਿਵੈਲਪਮੈਂਟ ਦੇ ਇਸ਼ੂ ਦੇ ਉੱਤੇ ਕੋਈ ਪੋਲਿਟਿਕਸ ਇਨਵੋਲਵ ਨਹੀਂ ਹੁੰਦੀ। I will give you the evidences. I have all the data and logic to support my opinion, which I will express with you. ਤੁਸੀਂ ਦੇਖੋ ਕਿ ਅਸੀਂ ਬੜੇ ਸਾਲਾਂ ਤੋਂ, ਮੇਰੇ ਨਾਲ ਪਿਆਰਾ ਲਾਲ ਸੇਠ ਜੀ ਬੈਠੇ ਨੇ ਜਿਹੜੇ ਵਪਾਰ ਮੰਡਲ ਦੇ ਪੰਜਾਬ ਦੇ ਪ੍ਰਧਾਨ ਨੇ, ਔਰ ਹਰਵਿੰਦਰ ਜੀ ਬੈਠੇ ਨੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਬੀਜੇਪੀ ਦੇ, ਕਿ ਉਸ ਸਤਰ ਦੇ ਉੱਤੇ ਅਸੀਂ ਬੜੇ ਸਾਲਾਂ ਤੋਂ ਇਹ ਮੰਗ ਉਠਾ ਰਹੇ ਸੀਗੇ। ਮੈਂ ਮੇਅਰ ਵੀ ਰਿਹਾ, ਮੈਂ ਐਮਪੀ ਵੀ ਰਿਹਾ, ਕਿ ਅੰਮ੍ਰਿਤਸਰ ਨੂੰ ਅਸੀਂ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ ਹੈ। ਔਰ ਜੋ ਮੇਰਾ ਨਾਰਾ ਰਿਹਾ ਅੰਮ੍ਰਿਤਸਰ ਫਸਟ, ਕਿ ਅੰਮ੍ਰਿਤਸਰ ਦੇਸ਼ ਨਹੀਂ ਦੁਨੀਆ ਦਾ ਸਭ ਤੋਂ ਵਧੀਆ ਸ਼ਹਿਰ ਬਣੇ ਔਰ ਅੰਮ੍ਰਿਤਸਰ ਨਿਵਾਸੀਆਂ ਨੂੰ ਹਰ ਸੁਵਿਧਾ ਮਿਲੇ। ਪਰ ਅਫਸੋਸ ਹੈ ਕਿ ਜਿਹੜੀਆਂ ਸਰਕਾਰਾਂ ਬਣ ਜਾਂਦੀਆਂ ਨੇ ਪੰਜਾਬ ਵਿੱਚ, ਉਹ ਅੰਮ੍ਰਿਤਸਰ ਨਾਲ ਧੱਕਾ ਕਰਦੀਆਂ ਨੇ ਰਾਜਨੀਤੀ 'ਚ ਆ ਕੇ। ਸੋ ਅੰਮ੍ਰਿਤਸਰ ਵਿੱਚ ਜਿਹੜਾ ਯੂਨਿਟੀ ਮਾਲ ਬਣਨ ਵਾਲਾ ਸੀ, ਜਿਹਦਾ ਨਾਂ ਪ੍ਰਧਾਨ ਮੰਤਰੀ ਏਕਤਾ ਮਾਲ, ਅਸਲੀ ਨਾਂ ਪ੍ਰਧਾਨ ਮੰਤਰੀ ਏਕਤਾ ਮਾਲ ਹੈ, ਕੇਂਦਰ ਦੀ ਸਕੀਮ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਇਹ ਸਕੀਮ ਲਿਆਂਦੀ ਹੈ ਔਰ ਸੈਂਟਰਲੀ ਫੰਡਡ ਸਕੀਮ ਹੈ ਕਿ ਜਿਹੜੇ ਵਪਾਰੀ ਤੇ ਉਦਯੋਗਪਤੀ ਨੇ, ਉਹ ਇੱਕ ਉਹਨਾਂ ਨੂੰ ਪ੍ਰਦਰਸ਼ਨੀ ਸਥਲ ਦਿੱਤਾ ਜਾਏ ਵੱਡੇ ਸ਼ਹਿਰਾਂ ਵਿੱਚ, ਕਿ ਜਿਹਦੇ ਨਾਲ ਅੰਮ੍ਰਿਤਸਰ ਜਿਹੜਾ ਸਾਡਾ ਸ਼ਹਿਰ ਹੈ ਉਹਦਾ ਵਪਾਰ ਤੇ ਉਦਯੋਗ ਜਿਹੜਾ ਹੈ ਉਹ ਪ੍ਰਫੁੱਲਿਤ ਹੋਏ। ਕਿਉਂਕਿ ਅੰਮ੍ਰਿਤਸਰ ਦਾ ਸਭ ਤੋਂ ਵੱਡਾ ਲਾਭ ਹੈ ਕਿ ਇੱਥੇ ਇੰਟਰਨੈਸ਼ਨਲ ਏਅਰਪੋਰਟ ਹੈ, ਵਰਲਡ ਕਲਾਸ ਏਅਰਪੋਰਟ ਹੈ। ਇਹਦੇ ਨਾਲ ਹੀ ਅੰਮ੍ਰਿਤਸਰ ਵਿੱਚ ਫਾਈਵ ਸਟਾਰ ਹੋਟਲਸ ਦੀ ਲੜੀ ਹੈ, ਜਿੱਥੇ ਕਿ ਵਿਦੇਸ਼ੀ ਮਹਿਮਾਨ, ਸਾਡੇ ਦੇਸ਼ ਦੇ ਸਵਦੇਸ਼ੀ ਮਹਿਮਾਨ ਅੱਛੀ ਤਰ੍ਹਾਂ ਠਹਿਰ ਸਕਦੇ ਨੇ। ਤੇ ਤੁਸੀਂ ਦੇਖਿਆ ਕਿ ਪਾਈਟੈਕਸ ਮੇਲਾ ਲੱਗਦਾ ਜਿਹੜਾ ਰਣਜੀਤ ਐਵਨਿਊ ਵਿੱਚ, ਉਹ ਤਿੰਨ ਜਾਂ ਚਾਰ ਦਿਨ ਲੱਗਦਾ, ਲੱਖਾਂ ਲੋਕ ਉਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਐਗਜ਼ੀਬਿਟਰਸ, ਜਿਹੜੇ ਪ੍ਰਦਰਸ਼ਨੀ ਕਰਨ ਵਾਲੇ ਲੋਕ ਨੇ, ਵਪਾਰੀ ਨੇ, ਉਦਯੋਗਪਤੀ ਨੇ, ਹਿੱਸਾ ਲੈਂਦੇ ਨੇ ਔਰ ਉਹ ਇੰਨਾ ਸਫਲ ਹੁੰਦਾ ਹੈ ਕਿ ਲੱਖਾਂ ਲੋਕ ਉੱਥੇ ਆ ਕੇ ਹਾਜ਼ਰੀ ਭਰਦੇ ਨੇ। ਸੋ ਇਸੇ ਹੀ ਮੋਟਿਵ ਨਾਲ ਅਸੀਂ ਲੱਗੇ ਹੋਏ ਸੀ ਕਿ ਇੱਥੇ ਵੀ ਇੰਟਰਨੈਸ਼ਨਲ ਸਟੈਂਡਰਡ ਦਾ ਐਗਜ਼ੀਬਿਟਰੀ ਵੈਨਿਊ, ਜਿਹਨੂੰ ਕਹਿ ਸਕਦੇ ਆ ਪ੍ਰਦਰਸ਼ਨੀ ਸਤਰ, ਵਪਾਰਿਕ ਉਦਯੋਗਪਤੀ ਹੋਣਾ ਚਾਹੀਦਾ। ਸੋ ਉਹੀ ਯੂਨਿਟੀ ਮਾਲ ਪ੍ਰੋਜੈਕਟ ਹੈ ਜਿਹੜਾ ਕਿ ਪ੍ਰਧਾਨ ਮੰਤਰੀ ਏਕਤਾ ਮਾਲ ਦੇ ਨਾਂ ਤੋਂ ਜਾਣਿਆ ਜਾਂਦਾ। ਪਰ ਅਫਸੋਸ ਹੈ ਕਿ ਸਭ ਕੁਝ ਹੋ ਗਿਆ, ਲੰਬੇ ਸਮੇਂ ਤੋਂ ਇਹਦੀ ਪਲੈਨਿੰਗ ਚੱਲ ਰਹੀ ਸੀ। ਕੇਂਦਰ ਦੀ ਮੋਦੀ ਜੀ ਦੀ ਸਰਕਾਰ ਨੇ, ਸੇਠ ਸਾਹਿਬ, ਸੱਤਰ ਕਰੋੜ ਰੁਪਇਆ ਕਾਫੀ ਸਮੇਂ ਦਾ ਦੇਤਾ ਇਸ ਪ੍ਰਦਰਸ਼ਨੀ ਯੂਨਿਟੀ ਮਾਲ ਦੇ ਲਈ।
ਔਰ ਇਹਨੂੰ ਅੱਗੇ ਵਧਾਉਂਦਿਆਂ ਹੋਇਆਂ ਇੱਕ ਸੌ ਤਰਵੰਜਾ ਪੁਆਇੰਟ ਦੋ ਕਰੋੜ ਦੇ ਟੈਂਡਰ ਵੀ P W D department Amritsar ਦੁਆਰਾ, ਪ੍ਰੋਵਿੰਸ਼ੀਅਲ ਡਿਵੀਜ਼ਨ ਦੁਆਰਾ ਲਗਾ ਦਿੱਤੇ ਗਏ। ਪਰ ਅਫਸੋਸ ਕਿ ਅੰਮ੍ਰਿਤਸਰ ਨਾਲ ਫੇਰ ਅੱਜ ਦੀ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਜੀ ਦੀ ਜਿਹੜੀ ਸਰਕਾਰ ਹੈ, ਉਹਨੇ ਧੱਕਾ ਕਰਤਾ ਔਰ ਉਹ ਸਾਰੇ ਹੀ ਪ੍ਰੋਜੈਕਟ ਜਦੋਂ ਟੈਂਡਰ ਹੋ ਗਿਆ, ਬਿਡ ਖੁੱਲ੍ਹਣੀ ਸੀ, ਸਿਰਫ ਵੀਹ ਦਿਨ ਸੀ ਤੇ ਕੰਮ ਸ਼ੁਰੂ ਹੋ ਜਾਣਾ ਸੀ। ਔਰ ਕੰਮ ਕੀ ਹੋਣਾ ਸੀ ਕਿ ਚਾਰ ਮੰਜ਼ਲਾ ਭਵਨ ਦਸ ਏਕੜ 'ਚ ਰਣਜੀਤ ਐਵਨਿਊ 'ਚ ਬਣਨਾ ਸੀ, ਜਿਹਦੇ ਵਿੱਚ ਕਿ ਜਿੱਥੇ ਵਪਾਰੀਆਂ ਦੇ ਔਰ ਉਦਯੋਗਪਤੀਆਂ ਦੇ ਸਟਾਲ ਲੱਗਣੇ ਸੀ, ਉਸੇ ਜਗ੍ਹਾ ਦੇ ਉੱਤੇ ਕਮਰਸ਼ੀਅਲ ਸੇਲ ਦੇ ਕਾਊਂਟਰ ਵੀ ਲੱਗਣੇ ਸੀ ਕਿ ਆਪਣਾ ਮਾਲ ਪ੍ਰਦਰਸ਼ਿਤ ਵੀ ਕਰੋ, ਦਿਖਾਓ ਵੀ ਤੇ ਸੇਲ ਵੀ ਕਰੋ, ਆਪਣਾ ਪ੍ਰੋਫਿਟ ਵੀ ਲਓ। ਔਰ ਦੇਸ਼ਾਂ ਵਿਦੇਸ਼ਾਂ ਔਰ ਦੇਸ਼ ਤੋਂ ਬਾਈ ਜਿਹੜੇ ਸਾਡੇ ਪ੍ਰਦੇਸ਼ ਨੇ, ਉਹਨਾਂ ਦੇ ਜਿਹੜੇ ਪ੍ਰਦਰਸ਼ਨ ਕਰਨ ਵਾਲੇ, ਪ੍ਰਦਰਸ਼ਨੀ ਕਰਨ ਵਾਲੇ ਲੋਕ ਨੇ, ਐਗਜ਼ੀਬਿਟਰਸ ਨੇ, ਜਿੱਥੇ ਉਹਨਾਂ ਨੇ ਆਉਣਾ ਸੀ, ਉੱਥੇ ਜਿੰਨੀਆਂ ਯੂਨੀਅਨ ਟੈਰੀਟਰੀਜ਼ ਨੇ, ਜਿੱਦਾਂ ਚੰਡੀਗੜ੍ਹ ਹੈ, ਗੋਆ ਹੈ, ਇਹ ਦਮਨ ਹੈ, ਇਸ ਤਰ੍ਹਾਂ ਦੀਆਂ ਯੂਨੀਅਨ ਟੈਰੀਟਰੀਜ਼ ਨੇ ਵੀ ਉੱਥੇ ਆ ਕੇ ਆਪਣੇ, ਹੁਣ ਸ਼- ਸ਼੍ਰੀਨਗਰ ਕਸ਼ਮੀਰ ਵੀ ਹੋ ਗਿਆ ਯੂਨੀਅਨ ਟੈਰੀਟਰੀ, ਉਹਨਾਂ ਨੇ ਵੀ ਪ੍ਰਦਰਸ਼ਿਤ ਕਰਨਾ ਸੀ। ਜਿਹੜਾ ਅੰਮ੍ਰਿਤਸਰ ਦੇ ਉਹ IT the project ਕਿਉਂ ਲਿਆਂਦਾ ਕਿ ਉੱਥੇ ਅੱਜ ਕੰਪਲੀਟ ਹੈ ਵੇਰਕਾ ਵੱਲਾ ਦੇ ਵਿੱਚ, ਇੱਥੇ ਆ ਕੇ ਜਿਹੜੇ ਸਾਡੇ ਸਟਾਰਟਅਪਸ ਨੇ, ਨਵੇਂ ਉਦਯੋਗਪਤੀ ਨੇ ਜਾਂ ਪੁਰਾਣੇ ਉਦਯੋਗਪਤੀ ਨੇ, ਉਹਨਾਂ ਨੂੰ ਤਕਨੀਕੀ ਸਿੱਖਿਆ ਮਿਲੇਗੀ ਇਲੈਕਟ੍ਰੋਨਿਕ ਦੇ ਇੰਡਸਟਰੀ ਦੀ, ਔਰ ਉੱਥੋਂ ਤਕਨੀਕੀ ਸਿੱਖਿਆ ਲੈ ਕੇ ਉਹ ਅੰਮ੍ਰਿਤਸਰ ਦੇ ਵਿੱਚ ਜਿੱਥੇ ਇਲੈਕਟ੍ਰੋਨਿਕ ਵਸਤੂਆਂ, ਪ੍ਰੋਡਕਟਸ ਦਾ ਮੈਨੂਫੈਕਚਰਿੰਗ ਕਰਨਗੇ, ਉੱਥੇ ਹੀ ਉਹ ਕੰਪਿਊਟਰ ਨਾਲ ਰਿਲੇਟਡ ਜਿਹੜੇ ਪ੍ਰੋਡਕਟਸ ਨੇ ਉਹਨਾਂ ਦਾ ਨਿਰਮਾਣ ਕਰਨਗੇ ਔਰ ਦੇਸ਼ ਵਿੱਚ ਵੀ ਵੇਚਣਗੇ, ਵਿਦੇਸ਼ਾਂ 'ਚ ਵੀ ਵੇਚਣਗੇ। ਅੱਜ ਤੁਸੀਂ ਦੇਖੋ, ਦੇਸ਼ ਦੇ ਵਿੱਚ ਮੋਬਾਈਲ ਇੰਡਸਟਰੀ ਸਿਰਫ ਤਿੰਨ ਯੂਨਿਟ ਸੀਗੇ ਜਦੋਂ ਮੋਦੀ ਜੀ ਆਏ ਸੀ। ਅੱਜ ਮੋਬਾਈਲ ਵਿੱਚ ਅਸੀਂ ਦੁਨੀਆ ਦੇ ਵਿੱਚ ਨੰਬਰ ਦੋ ਹੈ। ਐਪਲ ਦਾ ਮੋਬਾਈਲ ਵੀ ਤੁਸੀਂ ਦੇਖਿਆ ਕਿ ਐਪਲ ਦਾ ਮੋਬਾਈਲ ਵੀ ਜਿਹੜਾ ਹੈ, ਉਹ ਸਾਡੇ ਦੇਸ਼ ਵਿੱਚ ਬਣ ਰਿਹਾ ਹੈਗਾ। ਇਸੇ ਤਰ੍ਹਾਂ ਸੋਲਰ ਇੰਡਸਟਰੀ ਦੀ ਬੜੀ ਵੱਡੀ ਸੋਲਰ ਸੈਲਸ ਦੀ ਲਿਥੀਅਮ ਬੈਟਰੀ ਜਿਹੜੀ ਹੁੰਦੀ ਹੈ, ਉਹ ਫੈਕਟਰੀ ਜਿਹੜੀ ਹੈ, ਏਸ਼ੀਆ ਦੀ ਵੱਡੀ ਫੈਕਟਰੀ ਇਹ ਸਾਡੇ ਦੇਸ਼ ਦੇ ਵਿੱਚ ਲੱਗ ਰਹੀ ਹੈ। ਸੈਮੀ ਕੰਡਕਟਰਸ, ਜਿਹੜੇ ਇਲੈਕਟ੍ਰੋਨਿਕਸ ਦਾ ਦਿਲ ਹੈ, ਜਿਹਨੂੰ ਕਹਿ ਸਕਦੇ ਹਾਂ ਅਸੀਂ ਮਾਈਕਰੋ ਪ੍ਰੋਸੈਸਰ, ਜਿਹੜਾ ਹਾਰਟ ਹੁੰਦਾ ਹੈ ਜਿਹਦਾ ਸਰੀਰ ਦੇ ਵਿੱਚ, ਇੱਧਰ ਆਓ ਡਾਲਮੀਆ ਸਾਹਿਬ, ਇੱਧਰ ਆਓ ਡਾਲਮੀਆ ਸਾਹਿਬ, ਜਿਹੜਾ ਦਿਲ ਹੈ ਉਹ ਸੈਮੀ ਕੰਡਕਟਰ ਦੀ ਵੱਡੀ ਫੈਕਟਰੀ ਲੱਗ ਰਹੀ ਹੈ। ਸੋ ਮੈਂ ਤੇ ਕੇਵਲ ਇਹ ਕਹਿਣਾ ਸੀ ਕਿ ਭਗਵੰਤ ਮਾਨ ਜੀ, ਕਿਉਂ ਧੱਕਾ ਕਰਦੇ ਹੋ?
ਤੁਸੀਂ ਮੁੱਖ ਮੰਤਰੀ ਹੋ ਔਰ ਉਹ ਵੀ ਗੁਰੂ ਨਗਰੀ ਨਾਲ, ਜਿੱਥੇ ਸਾਰੇ ਦੁਨੀਆ ਤੋਂ ਆ ਕੇ ਸਿੱਖ ਬੰਧੂ, ਪੰਜਾਬੀ ਬੰਧੂ, ਸਾਰੀ ਦੁਨੀਆ ਦੇ ਲੋਕ ਮੱਥਾ ਟੇਕਦੇ ਨੇ, ਅਰਦਾਸਾਂ ਕਰਦੇ ਨੇ, ਆਸ਼ੀਰਵਾਦ ਲੈ ਕੇ ਜਾਂਦੇ ਨੇ। ਉਸੇ ਅੰਮ੍ਰਿਤਸਰ ਦੀ ਧਰਤੀ ਦੇ ਨਾਲ ਤੁਸੀਂ ਧਰੋਹ ਕੀਤਾ। ਇਹ ਜਿਹੜਾ ਯੂਨਿਟੀ ਮਾਲ, ਇੰਨਾ ਵਧੀਆ ਪ੍ਰੋਜੈਕਟ ਪੂਰਾ ਹੋ ਜਾਣਾ ਸੀ, ਟੈਂਡਰ ਹੋਣਾ ਸੀ, ਨਾਲ ਹੀ ਕੰਸਟਰਕਸ਼ਨ ਸ਼ੁਰੂ ਹੋ ਜਾਣੀ ਸੀ, ਦੋ ਸਾਲ ਦੇ ਵਿੱਚ ਕੰਮ ਸ਼ੁਰੂ ਹੋ ਜਾਣਾ ਸੀ, ਠੰਡੇ ਬਸਤੇ 'ਚ ਪਾਤਾ। ਮੈਂ ਕੜੀ ਸ਼ਬਦਾਂ 'ਚ ਨਿੰਦਾ ਕਰਨਾ, ਕਿਉਂਕਿ ਮੈਂ ਅੰਮ੍ਰਿਤਸਰ ਦਾ ਸੇਵਕ ਹਾਂ। ਮੇਰੇ ਲਈ ਅੰਮ੍ਰਿਤਸਰ ਫਸਟ ਦਾ ਨਾਅਰਾ ਹੈ। ਕੋਈ ਵੀ ਅੰਮ੍ਰਿਤਸਰ ਦੇ ਨਾਲ ਜੇ ਧਰੋਹ ਕਰੇਗਾ ਜਾਂ ਅੰਮ੍ਰਿਤਸਰ ਦੇ ਖਿਲਾਫ ਬੋਲੇਗਾ, ਤੇ ਮੈਂ ਰਾਜਨੀਤੀ ਤੋਂ ਉੱਪਰ ਉੱਠ ਕੇ, ਪਾਰਟੀ ਤੋਂ ਉੱਪਰ ਉੱਠ ਕੇ ਵਿਰੋਧ ਕਰਾਂਗਾ ਉਸ ਵਿਅਕਤੀ ਦਾ, ਉਸ ਪਾਰਟੀ ਦਾ, ਉਸ ਆਰਗੇਨਾਈਜੇਸ਼ਨ ਦਾ, ਜੋ ਕਿ ਇਹ ਮੈਂ ਸਾਰੀ ਡਿਟੇਲ ਤੁਹਾਨੂੰ ਦਿੱਤੀ ਹੈ। ਧੰਨਵਾਦ।
ਮਲਿਕ ਸਾਹਿਬ, ਟ੍ਰੇਡ ਦੀ ਗੱਲ ਕਰੀਏ ਤੇ ਪਾਈਟੈਕਸ ਨਾਲ ਕੰਪੇਅਰ ਕਰੀਏ, ਪੰਜ ਦਿਨ ਤੇ ਤਿੰਨ ਸੌ ਪੈਂਹਠ ਦਿਨ।
ਮੈਂ ਉਹੀ ਤੁਹਾਨੂੰ ਦੱਸਿਆ ਕਿ ਪਾਈਟੈਕਸ ਦੀ ਸਫਲਤਾ ਦੇਖੋ ਕਿ ਪੰਜ ਦਿਨ ਵਿੱਚ ਲੱਖਾਂ ਲੋਕ ਪਾਈਟੈਕਸ ਵਿੱਚ ਆਉਂਦੇ ਨੇ। ਇਹ ਅੰਮ੍ਰਿਤਸਰ ਦੀ ਖੂਬਸੂਰਤੀ ਹੈ ਕਿ ਅੰਮ੍ਰਿਤਸਰ ਦੀ ਸੁਵਿਧਾਵਾਂ ਇੰਨੀਆਂ ਨੇ, ਤੇ ਜੇ ਇੱਥੇ ਬਾਰਾਂ ਮਹੀਨੇ ਤਿੰਨ ਸੌ ਪੈਂਹਠ ਦਿਨ ਪ੍ਰਦਰਸ਼ਨੀਆਂ ਲੱਗਣਗੀਆਂ, ਜਰਮਨੀ 'ਚ ਲੱਗਦੀਆਂ, ਚਾਈਨਾ 'ਚ ਲੱਗਦੀਆਂ, ਹਰ ਵਿਦੇਸ਼ਾਂ ਦੇ ਵਿੱਚ ਲੱਗਦੀਆਂ, ਤੇ ਇੰਨੇ ਮਹਿਮਾਨ ਵਿਦੇਸ਼ਾਂ ਤੋਂ, ਦੇਸ਼ ਚੋਂ, ਜਿੱਦਾਂ ਮੈਂ ਦੱਸਿਆ ਬਾਈ ਪ੍ਰਦੇਸ਼ਾਂ ਦੇ ਉੱਥੇ ਹਾਲ ਖੁੱਲ੍ਹੇ ਸੀਗੇ ਯੂਨਿਟੀ ਮਾਲ ਦੇ ਵਿੱਚ, ਯੂਨੀਅਨ ਟੈਰੀਟਰੀਜ਼ ਦੇ ਹਾਲ ਖੁੱਲ੍ਹੇ ਸੀਗੇ, ਛੋਟੇ ਜਿਹੜੇ ਆਰਟੀਜ਼ਨ ਹੈਗੇ ਨੇ, ਜਿਹੜੇ ਕਾਟੇਜ ਇੰਡਸਟਰੀ ਵਾਲੇ ਨੇ, ਉਹਨਾਂ ਦੇ ਲਈ ਛੋਟੇ ਛੋਟੇ ਕਾਊਂਟਰ ਬਣਨੇ ਸੀਗੇ, ਫੂਡ ਕੋਰਟਸ ਬਣਨੀਆਂ ਸੀਗੀਆਂ, ਉਹ ਸਾਰੇ ਤੇ ਗ੍ਰਹਿਣ ਲਾਤਾ ਇਹਨਾਂ ਨੇ। ਪ੍ਰੋਜੈਕਟ ਪਾਸ ਕੀਤਾ ਹੋਇਆ ਫੇਲ ਕਰਤਾ, ਉਹਨੂੰ ਕੈਂਸਲ ਕਰਤਾ। ਟੈਂਡਰ ਲੱਗਾ, ਟੈਂਡਰ ਲੱਗਣ ਤੋਂ ਬਾਅਦ ਪੰਦਰਾਂ ਦਿਨ ਹੀ ਪ੍ਰੋਜੈਕਟ ਸ਼ੁਰੂ ਹੋਣਾ ਸੀ, ਉਹਨੂੰ ਜ਼ੀਰੋ ਤੇ ਲੈ ਆਏ ਨੇ। ਮੈਂ ਸਮਝਦਾ ਭਗਵੰਤ ਮਾਨ ਜੀ, ਤੁਹਾਨੂੰ ਮੈਂ ਮੰਗ ਕਰਨਾ ਅੰਮ੍ਰਿਤਸਰ ਦੇ ਇੱਕ ਨਾਗਰਿਕ ਦੇ ਨਾਤੇ, ਰਾਜਨੀਤਿਕ ਦੇ ਨਾਤੇ ਨਹੀਂ, ਮੈਂ ਬੀਜੇਪੀ ਦੇ ਇੱਕ ਵਰਕਰ ਦੇ ਨਾਤੇ ਨਹੀਂ, ਅੰਮ੍ਰਿਤਸਰ ਫਸਟ ਹੈ। ਜਿੱਥੇ ਦੇਸ਼ ਹੈ ਉੱਥੇ ਨਾ ਪਾਰਟੀ ਹੈ ਨਾ ਪਰਿਵਾਰ ਹੈ, ਦੇਸ਼ ਪ੍ਰਮੁੱਖ ਹੈ, ਪ੍ਰਦੇਸ਼ ਪ੍ਰਮੁੱਖ ਹੈ, ਮੇਰਾ ਸ਼ਹਿਰ ਪ੍ਰਮੁੱਖ ਹੈ। ਮੈਂ ਤੁਹਾਨੂੰ ਬੇਨਤੀ ਕਰਨਾ ਅੰਮ੍ਰਿਤਸਰ ਵਾਲਿਓ, ਐਸਾ ਧੱਕਾ ਨਾ ਕਰੋ ਅੰਮ੍ਰਿਤਸਰ ਨਾਲ। ਇਹ ਯੂਨਿਟੀ ਮਾਲ ਦਾ ਪ੍ਰੋਜੈਕਟ ਪਾਸ ਕਰਵਾਓ। ਔਰ ਮੈਨੂੰ ਇਹ ਵੀ ਇਨਫੋਰਮੇਸ਼ਨ ਮਿਲੀ ਹੈ, ਇਹ ਜਿਹੜੇ ਦਿੱਲੀ ਵਾਲੇ ਆਏ ਨੇ ਨਾ ਹਾਰ ਕੇ ਲੀਡਰ, ਜਿਨ੍ਹਾਂ ਨੇ ਆ ਕੇ ਡੇਰਾ ਲਾ ਲਿਆ ਪੰਜਾਬ ਵਿੱਚ, ਇਹਦੇ ਵਿੱਚ ਉਹ ਵੀ ਸ਼ਾਮਲ ਨੇ, ਕਿਉਂਕਿ ਉਹਨਾਂ ਦਾ ਇੱਕੋ ਲਕਸ਼ ਹੈ ਕਮਾਈ, ਕਮਾਈ, ਕਮਾਈ। ਤੇ ਕੀ ਨਾਗਰਿਕਾਂ ਦੀ ਸੁਵਿਧਾਵਾਂ ਤੇ ਵੀ ਕਮਾਈ ਕਰੋਗੇ? ਲੱਕ ਤੇ ਪਹਿਲੇ ਹੀ ਤੋੜਤਾ। ਹੁਣ ਜਿਹੜੀਆਂ ਸੁਵਿਧਾਵਾਂ ਕੇਂਦਰ ਨੇ, ਤੁਹਾਨੂੰ ਦੱਸਿਆ ਹੀ ਹੈ, ਸੱਤਰ ਕਰੋੜ ਰੁਪਇਆ ਦੇ ਚੁੱਕੇ ਨੇ ਕੇਂਦਰ ਵਾਲੇ, ਉਹ ਇਸ ਵੇਲੇ ਬੈਂਕਾਂ 'ਚ ਪਿਆ ਹੈ, ਉਹਨੂੰ ਸੱਤਰ ਕਰੋੜ ਨੂੰ ਵੀ ਗ੍ਰਹਿਣ ਲਾਤਾ ਹੈ ਇਹ ਪ੍ਰੋਜੈਕਟ ਦਾ ਟੈਂਡਰ ਕੈਂਸਲ ਕਰਕੇ।
ਸਰ, ਉਸ ਤਰ੍ਹਾਂ ਕਿਹਾ ਜਾਂਦਾ ਹੈ ਕਿ
ਇਹਨਾਂ ਦੇ ਵਿੱਚ ਇਹ ਟ੍ਰੇਡ ਫੇਅਰ ਲੱਗਦੇ ਨੇ, ਉਹਨਾਂ ਨੇ ਵੀ ਆਉਣਾ ਸੀ।
ਤੁਸੀਂ ਦੇਖਿਆ ਕਿ ਦੇਸ਼ ਦੇ ਵਿੱਚ ਪ੍ਰਗਤੀ ਮੈਦਾਨ ਕਿੰਨਾ ਸਫਲ ਪ੍ਰਦਰਸ਼ਨੀ ਸਥਲ ਹੈ ਕਿ ਜਿੱਥੇ ਸਾਰੇ ਭਾਰਤ ਦੇ ਔਰ ਵਿਦੇਸ਼ਾਂ ਦੇ ਪ੍ਰਦਰਸ਼ਨ ਅਹ ਪ੍ਰਦਰਸ਼ਨੀ ਕਰਨ ਵਾਲੇ ਲੋਕ, ਐਗਜ਼ੀਬਿਟਰਸ ਆਉਂਦੇ ਨੇ ਔਰ ਅਰਬਾਂ ਰੁਪਏ ਦਾ ਪ੍ਰੋਫਿਟ ਕਮਾਉਂਦੇ ਨੇ। ਉੱਥੇ ਡੀਲਸ ਹੁੰਦੀਆਂ ਨੇ, ਬਿਜ਼ਨਸ ਡੀਲਸ, ਕਿ ਜਿਹਦੇ ਨਾਲ ਕਿਹੜਾ ਮਾਲ ਭਾਰਤ ਤੋਂ ਵਿਦੇਸ਼ਾਂ 'ਚ ਜਾਏਗਾ ਔਰ ਕਿਹੜਾ ਮਾਲ ਵਿਦੇਸ਼ਾਂ ਤੋਂ ਭਾਰਤ 'ਚ ਆਏਗਾ ਔਰ ਕਿਹੜਾ ਮਾਲ ਭਾਰਤ ਤੋਂ ਅਲੱਗ-ਅਲੱਗ ਭਾਰਤ ਦੇ ਹਿੱਸੇ ਜਾਏਗਾ। ਸੋ ਬਹਾਨਾ ਕੀ ਬਣਾਇਆ ਆਮ ਆਦਮੀ ਪਾਰਟੀ ਨੇ, ਵਪਾਰੀ ਵਿਰੋਧੀ ਪਾਰਟੀ ਨੇ? ਬਹਾਨਾ ਇਹ ਬਣਾਇਆ ਕਿ ਜੀ ਰਣਜੀਤ ਐਵਨਿਊ ਬਹੁਤ ਮਹਿੰਗੀ ਜਗ੍ਹਾ ਹੈ, ਕਿਤੇ ਹੋਰ ਬਣਾਵਾਂਗੇ। ਪਹਿਲੀ ਗੱਲ ਤਾਂ ਇੱਕ ਸਾਲ ਰਹਿ ਗਿਆ ਇਹਨਾਂ ਦਾ, ਕਦੋਂ ਬਣਾਉਣਗੇ? ਦੂਜੀ ਗੱਲ ਕਿ ਜਿੱਥੇ ਨਗਰ ਸੁਧਾਰ ਟਰਸਟ ਦੀ ਜਗ੍ਹਾ ਹੈ, ਤੇ ਨਗਰ ਸੁਧਾਰ ਟਰਸਟ ਕੋਈ ਵਪਾਰਿਕ ਬਾਡੀ ਨਹੀਂ ਹੈ ਕਿ ਜਿਹਨੇ ਪ੍ਰੋਫਿਟ ਕਮਾਉਣਾ ਹੈ। ਨਗਰ ਸੁਧਾਰ ਟਰਸਟ ਦਾ ਮਤਲਬ ਹੈ ਨਗਰ ਦਾ ਸੁਧਾਰ। ਉਹਨਾਂ ਨੇ ਨਾਗਰਿਕਾਂ ਦਾ ਸੁਧਾਰ ਕਰਨਾ ਹੈ, ਜਿੱਥੇ ਸਸਤੀ ਜ਼ਮੀਨ ਵੀ ਦੇਣੀ ਹੈ, ਮੱਧਮ ਜ਼ਮੀਨ ਵੀ ਦੇਣੀ ਹੈ ਔਰ ਕਮਰਸ਼ੀਅਲ ਮਾਲ ਵੀ ਬਣਾਉਣੇ ਨੇ। ਉਹ ਉਹਨਾਂ ਦਾ ਟੀਚਾ ਹੈ ਔਰ ਉਹਦੇ ਲਈ ਪੈਸਾ ਕਿੱਥੋਂ ਆਣਾ ਹੈ? ਤੁਹਾਡੇ ਸਭ ਜਿਹੜੇ ਅੰਮ੍ਰਿਤਸਰ ਵਾਸੀ ਨੇ, ਉਹਨਾਂ ਦੀ ਟੈਕਸਾਂ ਦੀ ਕਮਾਈ ਦਾ ਪੈਸਾ ਆਣਾ ਹੈ। ਤੇ ਰਣਜੀਤ ਐਵਨਿਊ ਦੇ ਜਿੱਥੇ ਕਿ ਪਹਿਲੇ ਹੀ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਹੈ, ਨਗਰ ਨਿਗਮ ਦਾ ਦਫ਼ਤਰ ਹੈ, ਕਈ ਸਰਕਾਰੀ ਦਫ਼ਤਰ ਨੇ, ਉਸੇ ਤਰ੍ਹਾਂ ਰਣਜੀਤ ਐਵਨਿਊ ਵਿੱਚ ਸਸਤੀ ਜਗ੍ਹਾ ਦੇ ਕੇ ਕਈ ਸਕੂਲ ਤੇ ਕਈ ਧਾਰਮਿਕ ਸੰਸਥਾਵਾਂ ਦੇ ਸੈਂਟਰ ਨੇ। ਮੈਂ ਤਾਰੀਫ ਕਰਨਾ ਵਾ, ਮੈਂ ਇਹਦੇ ਵਿਰੋਧੀ ਨਹੀਂ ਹੈ। ਅੱਛਾ ਕੰਮ ਹੋਇਆ ਕਿ ਉਹਨਾਂ ਨੂੰ ਜਗ੍ਹਾ ਮਿਲੀ ਸਬਸਿਡਾਈਜ਼ ਰੇਟ ਤੇ, ਬੱਚਿਆਂ ਨੂੰ ਸਿੱਖਿਆ ਮਿਲ ਰਹੀ ਹੈ ਔਰ ਅੰਮ੍ਰਿਤਸਰ ਦੇ ਨਾਗਰਿਕਾਂ ਨੂੰ ਧਾਰਮਿਕ ਸਿੱਖਿਆ ਮਿਲ ਰਹੀ ਹੈ। ਇਹ ਮੈਂ ਇਹਦੀ ਤਾਰੀਫ ਕਰਨਾ। ਤੇ ਕੀ ਇਹਦੇ ਤੇ ਹੀ ਗਾਜ ਡਿੱਗਣੀ ਸੀ ਯੂਨਿਟੀ ਮਾਲ ਦੇ ਉੱਤੇ ਹੀ? ਪ੍ਰਧਾਨ ਮੰਤਰੀ ਜੀ ਦਾ ਜਿਹੜਾ ਪ੍ਰੋਜੈਕਟ ਹੈ ਕੇਂਦਰ ਦਾ, ਰਾਜਨੀਤੀ ਨਾਲ ਪ੍ਰੇਰਿਤ ਹੋ ਕੇ ਜਿਹੜਾ ਪ੍ਰਧਾਨ ਮੰਤਰੀ ਜੀ ਦਾ ਏਕਤਾ ਮਾਲ ਹੈ, ਏਕਤਾ ਮਾਲ ਕੀ ਹੈ? ਕਿ ਸਾਰੇ ਦੇਸ਼ ਦੀ ਏਕਤਾ ਹੋਏ, ਸਾਰੇ ਦੇਸ਼ ਦੇ ਵਪਾਰੀ ਇੱਕ ਦੂਜੇ ਨਾਲ ਮਿਲਣ ਉਸ ਸਥਲ ਦੇ ਉੱਤੇ। ਸੋ ਇਹਦਾ ਅੱਜ ਜੋ ਇਹਨਾਂ ਨੇ ਟੈਂਡਰ ਕੈਂਸਲ ਕੀਤਾ ਔਰ ਰੀਜ਼ਨ ਕੀ ਦਿੱਤਾ ਹੈ? ਮਹਿੰਗੀ ਜ਼ਮੀਨ। ਤੇ ਬਾਕੀ ਅਦਾਰੇ ਵੀ ਕੀ ਬੰਦ ਕਰ ਦਿਓਗੇ? ਜੋ ਮੈਂ ਕਿਹਾ ਕਿ ਤੁਸੀਂ ਨਗਰ ਨਿਗਮ ਨਗਰ ਸੁਧਾਰ ਟਰਸਟ ਦਾ ਕਾਰਿਆਲੇ ਵੀ ਬੰਦ ਕਰਕੇ ਕਿਸੇ ਹੋਰ ਜਗ੍ਹਾ ਲਿਜਾਓਗੇ? ਕੀ ਤੁਸੀਂ ਨਗਰ ਨਿਗਮ ਦਾ ਕਾਰਿਆਲੇ ਵੀ ਕਿਸੇ ਹੋਰ ਜਗ੍ਹਾ ਲਿਜਾਓਗੇ? ਕੀ ਜਿਹੜੇ ਮੈਂ ਦੱਸੇ ਸੈਂਟਰ ਰਣਜੀਤ ਐਵਨਿਊ ਨੂੰ ਖਾਲੀ ਕਰਕੇ ਦੁਕਾਨ ਬਣਾਓਗੇ, ਉਦੋਂ ਤੋਂ ਵਿਕਰੀ ਕਰੋਗੇ? ਔਰ ਵਿਕਰੀ ਕਰਨ ਲਈ ਕੀ ਤੁਹਾਡਾ ਨਗਰ ਸੁਧਾਰ ਟਰਸਟ ਕੰਮ ਕਰੇਗਾ? ਅੱਜ ਤੱਕ ਤੇ ਨਗਰ ਸੁਧਾਰ ਟਰਸਟ ਜਿਹੜਾ ਹੈ, ਉਹ ਜਨਤਾ ਲਈ ਕੰਮ ਕਰਦਾ ਰਿਹਾ, ਕਿਸੇ ਵੀ ਪਾਰਟੀ ਦੇ ਹੋਏ, ਮੈਂ ਪਾਰਟੀ ਦੀ ਨਹੀਂ ਗੱਲ ਕਰ ਰਿਹਾ, ਪਰ ਅੰਮ੍ਰਿਤਸਰ ਵਿੱਚ ਕਈ ਪ੍ਰੋਜੈਕਟ ਆਏ ਜਿਹੜੇ ਕਿ ਜਨਤਾ ਦੀ ਸੁਵਿਧਾ ਲਈ ਆਏ। ਪਰ ਅੱਜ ਜੋ ਕੁਠਾਰਾਘਾਤ ਕੀਤਾ ਗਿਆ ਅੰਮ੍ਰਿਤਸਰ ਦੇ ਇਸ ਫਿਊਚਰ ਦੇ ਨਾਲ ਕਿ ਤੁਸੀਂ ਦੇਖੋ ਕਿ ਇਹਦਾ ਫਾਇਦਾ ਕੀ ਹੋਣਾ ਸੀ। ਜਿੱਥੇ ਵੱਡੇ ਉਦਯੋਗਪਤੀਆਂ ਨੂੰ ਔਰ ਵਪਾਰੀਆਂ ਨੂੰ ਫਾਇਦਾ ਹੋਣਾ ਸੀ, ਉੱਥੇ ਹੀ ਜਿਹੜੇ ਛੋਟੇ ਕਾਟੇਜ ਇੰਡਸਟਰੀ ਹੈ, ਉਹਨਾਂ ਨੂੰ ਵੀ ਇਹਦੇ ਵਿੱਚ ਪ੍ਰੋਵੀਜ਼ਨ ਸੀਗਾ ਕਿ ਸਸਤੀ ਜਗ੍ਹਾ ਦਿੱਤੀ ਜਾਏਗੀ ਤਾਂ ਕਿ ਉਹ ਆਪਣਾ ਮਾਲ ਆ ਕੇ ਪ੍ਰਦਰਸ਼ਿਤ ਕਰਨ, ਉਹਨਾਂ ਨੂੰ ਲਾਭ ਹੋਏ ਔਰ ਉਹਨਾਂ ਦਾ ਵੀ ਪਰਿਵਾਰ ਜਿਹੜਾ ਪ੍ਰਫੁੱਲਿਤ ਹੋਏ। ਤੇ ਉਸ ਤਰ੍ਹਾਂ ਹੀ ਇਹ ਜਿਸ ਤਰ੍ਹਾਂ ਮੈਂ ਦੱਸਿਆ ਹੈ ਕਿ ਆਲ ਓਵਰ ਦਾ ਵਰਲਡ ਐਗਜ਼ੀਬਿਟਰੀ ਇਹ ਗਰਾਊਂਡ ਬਣਨੀ ਸੀ। ਮੈਂ ਇੱਕ ਪ੍ਰਸ਼ਨ ਕਰਾਂਗਾ ਇਹ ਭਗਵੰਤ ਮਾਨ ਜੀ ਤੋਂ, ਜਿਹੜੇ ਮੁੱਖ ਮੰਤਰੀ ਨੇ, ਭਗਵੰਤ ਮਾਨ ਜੀ, ਇੱਕ ਪਾਸੇ ਦਿੱਲੀ ਦੇ ਵਿੱਚ ਪ੍ਰਗਤੀ ਮੈਦਾਨ ਹੈ, ਉਹ ਸਭ ਤੋਂ ਮਹਿੰਗੀ ਜਗ੍ਹਾ ਹੈ ਕਨੌਟ ਪਲੇਸ, ਅਸੀਂ ਸਭ ਜਾਣਦੇ ਹਾਂ। ਕਨੌਟ ਪਲੇਸ ਦੇ ਨਾਲ ਉਹ ਪ੍ਰਗਤੀ ਮੈਦਾਨ ਹੈ ਔਰ ਪ੍ਰਗਤੀ ਮੈਦਾਨ ਹੀ ਤੁਸੀਂ ਦੇਖੋ, ਪ੍ਰਧਾਨ ਮੰਤਰੀ ਮੋਦੀ ਜੀ ਨੇ ਇਹ ਦੇਖਦੇ ਹੋਏ ਕਿ ਪੁਰਾਣਾ ਹੋ ਗਿਆ ਹੈ, ਇਹਦੇ ਵਿੱਚ ਆਧੁਨਿਕ ਸੁਵਿਧਾਵਾਂ ਚਾਹੀਦੀਆਂ ਨੇ, ਜਿਹੜੇ ਵਿਦੇਸ਼ਾਂ ਤੋਂ ਸਵਦੇਸ਼ੀ ਲੋਕ, ਵਪਾਰੀ, ਉਦਯੋਗਪਤੀ ਆਉਂਦੇ ਨੇ, ਉਹਨਾਂ ਨੇ ਕਰੋੜਾਂ ਰੁਪਏ, ਸੈਂਕੜੋਂ ਕਰੋੜ ਖਰਚ ਕੇ ਨਵਾਂ ਪ੍ਰਗਤੀ ਮੈਦਾਨ ਬਣਾਇਆ ਹੈ, ਪਰ ਜਗ੍ਹਾ ਨਹੀਂ ਬਦਲੀ। ਉਹ ਓਖਲੇ ਨਹੀਂ ਲੈ ਗਏ, ਉਹ ਗੁੜਗਾਵਾਂ ਨਹੀਂ ਲੈ ਗਏ, ਉਹ ਨੋਇਡਾ ਨਹੀਂ ਲੈ ਗਏ, ਉਸੇ ਹੀ ਪ੍ਰਗਤੀ ਮੈਦਾਨ ਦੀ ਜਗ੍ਹਾ ਦੇ ਉੱਤੇ ਨਵਾਂ ਪ੍ਰਗਤੀ ਮੈਦਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਣਾਇਆ ਹੈ। ਔਰ ਉਹ ਤੁਸੀਂ ਵੈਨਿਊ ਦੇਖੋ ਤੇ ਮੈਟਰੋ ਦੀ ਵੀ ਫੈਸਿਲਿਟੀ ਜਿਹੜੀ ਹੈ ਉਹ ਦਿੱ- ਤੁਹਾਡੀ ਜਾਣਕਾਰੀ ਲਈ ਏਸ਼ੀਆ ਦਾ ਡਿਕਲੇਅਰ ਹੋਇਆ ਹੈ ਸਭ ਤੋਂ ਵੱਡਾ ਐਗਜ਼ੀਬਿਟਰੀ ਡੈਸਟੀਨੇਸ਼ਨ, ਪ੍ਰਦਰਸ਼ ਵਪਾਰਿਕ ਉਦਯੋਗਪਤੀ ਪ੍ਰਦਰਸ਼ਨੀ ਸਥਲ। ਵਿਸ਼ਾਲ ਜੀ ਆ ਜਾਓ। ਪ੍ਰਦਰਸ਼ਨੀ ਸਥਲ ਜਿਹੜਾ ਹੈ ਉਹ ਅੱਜ ਬਣਿਆ ਹੈ। ਸੋ ਉਸ ਲਿਹਾਜ਼ ਦੇ ਨਾਲ ਪ੍ਰਧਾਨ ਮੰਤਰੀ ਜੀ ਤੇ ਨਹੀਂ ਕਿਹਾ ਉਹਨਾਂ ਨੇ ਕਿ ਕਨੌਟ ਪਲੇਸ ਬੜੀ ਮਹਿੰਗੀ ਜਗ੍ਹਾ ਹੈ, ਇਹਨੂੰ ਕਿਤੇ ਹੋਰ ਬਾਹਰ ਲੈ ਜਾਓ। ਅਮਰ ਦੇਖੋ ਨਾ, ਜਿਹੜੇ ਵਪਾਰੀ ਆਣਗੇ, ਉਦਯੋਗਪਤੀ ਆਣਗੇ, ਅਸੀਂ ਉਹਨਾਂ ਨੂੰ ਸੁਵਿਧਾ ਦੇਣੀ, ਉਹ ਮਹਿਮਾਨ ਨੇ। ਤੇ ਰਣਜੀਤ ਐਵਨਿਊ ਇੱਕ ਐਸਾ ਖੇਤਰ ਹੈ ਜਿਹੜਾ ਏਅਰਪੋਰਟ ਦੇ ਵੀ ਕਰੀਬ ਹੈ, ਰੇਲਵੇ ਸਟੇਸ਼ਨ ਦੇ ਵੀ ਕਰੀਬ ਹੈ, ਜਿਹੜੇ ਮਹੱਤਵਪੂਰਨ ਹੋਟਲ ਨੇ ਉਹਨਾਂ ਦੀ ਲੰਬੀ ਲੜੀ ਜਿਹੜੀ ਹੈ ਉਹ ਰਣਜੀਤ ਐਵਨਿਊ ਦੇ ਕੋਲ ਹੈ, ਜਿੱਥੇ ਸੁਵਿਧਾਜਨਕ ਉਹ ਸਾਡੇ ਮਹਿਮਾਨ ਆ ਕੇ ਠਹਿਰ ਸਕਦੇ ਨੇ ਔਰ ਜ- ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਆਏ ਨੇ ਉਹਨਾਂ ਨੂੰ ਅਸੀਂ ਸੁਵਿਧਾ ਦੇਣੀ ਹੈ। ਸੋ ਇੱਕ ਇਹ ਬਹਾਨਾ ਬਣਾ ਕੇ ਅਸੀਂ ਦੂਰ ਲਿਜਾਣਾ, ਮੈਂ ਤੁਹਾਨੂੰ ਗਰੰਟੀ ਦੇਣਾ ਇਹਨਾਂ ਨੇ ਕੁਝ ਨਹੀਂ ਕਰਨਾ। ਇਹਨਾਂ ਨੇ ਅੱਗੇ ਕੀ ਕੀਤਾ ਹੈ? ਮਾਨ ਸਰਕਾਰ ਨੇ ਸਿਰਫ ਬਰਬਾਦ ਕੀਤਾ ਹੈ, ਵਿਨਾਸ਼ ਕੀਤਾ ਹੈ। ਜਿੱਦਾਂ ਗੁਰੂ ਕੀ ਨਗਰੀ ਜਿੱਥੇ ਮੱਥਾ ਟੇਕਦੇ ਨੇ, ਉਹ ਗੁਰੂ ਨਗਰੀ ਤੇ ਛੱਡ ਦਿਓ, ਗੁਰੂ ਨਗਰੀ ਦੇ ਵਿਕਾਸ ਤੇ ਗ੍ਰਹਿਣ ਬਣ ਕੇ ਕਿਉਂ ਲੱਗ ਗਏ ਹੋ? ਮੇਰਾ ਸਭ ਤੋਂ ਵੱਡਾ ਪ੍ਰਸ਼ਨ ਹੈ। ਬੜਾ ਵੱਡਾ ਅਤਿਆਚਾਰ ਹੈ ਅੰਮ੍ਰਿਤਸਰ ਦੇ ਵਪਾਰੀਆਂ ਔਰ ਅੰਮ੍ਰਿਤਸਰ ਦੇ ਜਿਹੜੇ ਉਦਯੋਗਪਤੀ ਨੇ। ਪਹਿਲੇ ਹੀ ਤੁਸੀਂ ਮਾਰ ਮਾਰੀ ਹੋਈ ਹੈ। ਤੁਸੀਂ ਕਿਹਾ ਸੀ ਬਿਜਲੀ ਸਸਤੀ ਦਿਆਂਗੇ, ਤੁਸੀਂ ਕਈ ਵਾਰੀ ਆਮ ਆਦਮੀ ਪਾਰਟੀ ਨੇ ਬਿਜਲੀ ਦੇ ਰੇਟ ਵਧਾ ਦਿੱਤੇ। ਤੁਸੀਂ ਕਿਹਾ ਸੀਗਾ ਔਰ ਬਿਜਲੀ ਦਾ ਟੈਰਿਫ ਤਿੰਨ ਰੁਪਏ ਯੂਨਿਟ ਤੋਂ ਜਿਹੜਾ ਸਬਸਿਡੀ ਮਿਲਦੀ ਸੀ, ਜਿਹੜਾ ਇੱਕ ਰਾਹਤ ਮਿਲਦੀ ਸੀ, ਉਹ ਵਾਪਸ ਲੈ ਲਈ ਹੈ। ਇਹ ਵਪਾਰ ਨੂੰ ਸੱਟ ਮਾਰੀ ਹੈ। ਉਸ ਤੋਂ ਬਾਅਦ ਤੁਸੀਂ ਕਿਹਾ ਸੀ ਪ੍ਰਾਪਰਟੀ ਟੈਕਸ ਖਤਮ ਕਰਾਂਗੇ। ਕਿੱਥੇ ਪ੍ਰਾਪਰਟੀ ਟੈਕਸ ਜਿਹੜਾ ਹੈ, ਉਹ ਖਤਮ ਹੋਇਆ ਹੈ? ਉਸ ਤੋਂ ਬਾਅਦ ਤੁਸੀਂ ਬਾਰਾਂ ਹਜ਼ਾਰ ਪੰਜ ਸੌ ਕਰੋੜ ਦੇ ਨਵੇਂ ਟੈਕਸ ਲਾ ਕੇ ਲੋਕਾਂ ਦਾ ਲੱਕ ਤੋੜ ਦਿੱਤਾ ਹੈ। ਇਹ ਜਿਹੜੀ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜੀ ਦੀ ਸਰਕਾਰ ਹੈ, ਔਰ ਇੱਕ ਲੱਖ ਕਰੋੜ ਦਾ ਕਰਜ਼ਾ ਲੈ ਲਿਆ ਹੈ ਪਿਛਲੇ ਢਾਈ ਸਾਲ ਵਿੱਚ। ਔਰ ਤੁਸੀਂ ਇਹ ਦੇਖੋ, ਉਹ ਤੁਹਾਡੀ ਜੇਬ ਚੋਂ ਨਿਕਲਦਾ ਹੈ। ਇਹ ਇੱਕ ਲੱਖ ਕਰੋੜ ਜਿਹੜਾ ਅਦਾ ਕਰਨਾ ਹੈ, ਉਹ ਟੈਕਸ ਤੁਹਾਡੇ ਤੇ ਹੀ ਲੱਗ ਰਹੇ ਨੇ। ਤੁਸੀਂ ਕਰਜ਼ਾਈ ਹੋਏ ਹੋ। ਪੰਜਾਬ ਦੇ ਸਾਢੇ ਤਿੰਨ ਕਰੋੜ ਨਿਵਾਸੀ ਜਿਹੜੇ ਨੇ, ਉਹ ਕਰਜ਼ੇ ਹੀ ਡੁੱਬੇ ਨੇ, ਜਿਹੜਾ ਇੱਕ ਲੱਖ ਕਰੋੜ ਦਾ ਇਹ ਕਰਜ਼ਾ ਲਿੱਤਾ ਹੈ। ਉਸ ਤੋਂ ਬਾਅਦ ਕੋਈ ਪਾਲਿਸੀ ਨਹੀਂ। ਸੇਠ ਸਾਹਿਬ ਬੈਠੇ ਨੇ, ਇਹ ਬੋਲਦੇ ਨੇ, ਇਹ ਪ੍ਰੈਸ ਵਿੱਚ ਬੋਲਦੇ ਨੇ ਪਿਆਰੇ ਲਾਲ ਜੀ, ਉਹ ਕੋਈ ਸੁਵਿਧਾ ਨਹੀਂ, ਕੋਈ ਇੰਡਸਟਰੀ ਦੀ ਪਾਲਿਸੀ ਨਹੀਂ, ਕੋਈ ਵਪਾਰ ਦੀ ਪਾਲਿਸੀ ਨਹੀਂ, ਕੋਈ ਵਪਾਰ ਔਰ ਇੰਡਸਟਰੀ ਨੂੰ ਰਾਹਤ ਨਹੀਂ। ਹੁਣ ਦੂਜਾ ਫੇਰ ਹੋਰ ਅਤਿਆਚਾਰ ਜਿਹੜਾ ਹੋਇਆ, ਮੇਰੇ ਕੋਲ ਅੰਮ੍ਰਿਤਲਾਲ ਜੈਨ ਜੀ ਸਵਰਗੀ ਤੇ ਪਿਆਰੇ ਲਾਲ ਸੇਠ ਜੀ ਆਏ। ਵਰਸ਼ਾਂ ਤੋਂ ਲੰਬਿਤ ਸੀ, ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣਿਆ, ਵਰਸ਼ਾਂ ਤੋਂ ਲੰਬਿਤ ਸੀ ਕਿ ਅੰਮ੍ਰਿਤਸਰ ਫਿਰੋਜ਼ਪੁਰ ਰੇਲਵੇ ਲਿੰਕ ਪ੍ਰੋਜੈਕਟ, ਜਿਹਦੇ ਜੁੜਨ ਦੇ ਨਾਲ ਜਿਹੜਾ ਸਾਡਾ ਅੰਮ੍ਰਿਤਸਰ ਹੈ ਔਰ ਪੰਜਾਬ ਹੈ, ਉਹ ਵਪਾਰ ਔਰ ਉਦਯੋਗ ਦੀ ਦ੍ਰਿਸ਼ਟੀ ਦੇ ਨਾਲ ਜਿੱਥੇ ਉਹਨੇ ਗੁਜਰਾਤ ਦੇ ਨਾਲ ਜੁੜ ਲੈਣਾ ਸੀ, ਕੰਡਲਾ ਪੋਰਟ ਹੈ, ਉੱਥੇ ਵਿਦੇਸ਼ਾਂ 'ਚ ਮਾਲ ਜਾਂਦਾ ਹੈ, ਉੱਥੇ ਹੀ ਉਹਨੇ ਜੁੜ ਜਾਣਾ ਸੀ ਰਾਜਸਥਾਨ ਨਾਲ, ਉੱਥੇ ਹੀ ਉਹਨੇ ਜੁੜ ਜਾਣਾ ਸੀ ਮਹਾਰਾਸ਼ਟਰ ਨਾਲ। ਸਾਡੇ ਕੋਲ ਇੱਕੋ ਹੀ ਰੇਲਵੇ ਲਿੰਕ ਹੈ, ਅੰਮ੍ਰਿਤਸਰ ਬਿਆਸ ਦਿੱਲੀ ਮੁੰਬਈ। ਉਹ ਇੱਕ ਨਵਾਂ ਲਿੰਕ ਬਣਨਾ ਸੀ ਅੰਮ੍ਰਿਤਸਰ ਫਿਰੋਜ਼ਪੁਰ ਮੁੰਬਈ, ਜਿਹਦੇ ਵਿੱਚ ਪੰਜ ਘੰਟੇ ਦਾ ਸਫ਼ਰ ਵੀ ਘਟਣਾ ਸੀ। ਜਿੱਥੇ ਵਪਾਰੀ ਤੇ ਉਦਯੋਗਪਤੀਆਂ ਨੂੰ ਉਹਦਾ ਲਾਭ ਹੋਣਾ ਸੀ, ਉੱਥੇ ਹੀ ਭਾਰਤ ਦੀ ਫੌਜ ਲਈ ਵੀ, ਕਿਉਂਕਿ ਇਹ ਬਾਰਡਰ ਸਟੇਟ ਹੈ, ਬਾਰਡਰ ਬੈਲਟ ਹੈ ਪੰਜ ਸੌ ਕਿਲੋਮੀਟਰ ਤੋਂ ਵੱਧ, ਉਹਨਾਂ ਨੂੰ ਵੀ ਲਾਭ ਹੋਣਾ ਸੀਗਾ। ਉੱਥੇ ਹੀ ਮਾਲ ਜਿਹੜਾ ਜਾਂਦਾ ਹੈ, ਪੈਸੇਂਜਰ ਜਿਹੜੇ ਨਾਰਮਲ, ਉਹਨਾਂ ਨੂੰ ਵੀ ਲਾਭ ਹੋਣਾ ਸੀਗਾ, ਪਰ ਨਹੀਂ। ਉਹ ਤੁਸੀਂ ਦੇਖੋ, ਪਵਨ ਬਾਂਸਲ ਜੀ ਕਾਂਗਰਸ ਦੇ ਮੰਤਰੀ ਹੁੰਦੇ ਸੀ, ਉਹਨਾਂ ਨੇ ਇਸ਼ੂ ਚੁੱਕਿਆ ਹੋਇਆ ਕੁਝ ਵੀ ਨਹੀਂ। ਪਰ ਮੈਂ ਐਮਪੀ ਬਣ ਕੇ ਇਹਦੀ ਆਵਾਜ਼ ਚੁੱਕੀ ਪਾਰਲੀਮੈਂਟ ਵਿੱਚ, ਔਰ ਮੈਂ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਉਸ ਵੇਲੇ ਦੇ ਵਿੱਤ ਮੰਤਰੀ ਸਵਰਗੀ ਅਰੁਣ ਜੇਤਲੀ ਜੀ ਦਾ, ਕਿ ਮੇਰੇ ਕਹਿਣ ਤੇ ਦੋ ਸੌ ਨੜਿੰਨਵੇਂ ਕਰੋੜ ਦੋ ਹਜ਼ਾਰ ਸੋਲਾਂ ਵਿੱਚ ਨੀਤੀ ਆਯੋਗ ਤੋਂ ਪਾਸ ਕਰਾ ਕੇ ਉਹਨਾਂ ਨੇ ਬੈਂਕ ਹੀ ਜਮ੍ਹਾਂ ਕਰਾਤਾ ਕਿ ਰੇਲਵੇ ਲਿੰਕ ਬਣਾਓ। ਔਰ ਪੰਜਾਬ ਸਰਕਾਰ ਨੇ ਹੀ ਕਰਨਾ ਸੀ ਕਿ
ਕੋਸ਼ਿਸ਼ ਕੀਤੀ ਜਾਂਦੀ, ਜਦੋਂ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਸੈਂਟਰ ਵੱਲੋਂ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕ੍ਰੈਡਿਟ ਗੇਮ ਦੇ ਕਰਕੇ ਜਿਹੜਾ ਇਹ ਧੱਕਾ ਹੋ ਜਾਂਦਾ ਹੈ?
Absolutely, you are right. These anti-nation governments, whether Congress or Aam Aadmi Party, They were involved in this dirty politics, ਔਰ ਉਹ ਡਰਟੀ ਪੋਲਿਟਿਕਸ ਦੇ ਨਾਲ ਇਹਨਾਂ ਨੇ ਧਰੋਹ ਕੀਤਾ ਹੈ ਪੰਜਾਬ ਦੇ ਨਾਲ, ਪੰਜਾਬ ਦੇ ਭਵਿੱਖ ਦੇ ਨਾਲ। ਅੱਜ ਤੁਸੀਂ ਦੇਖੋ ਨਾ, ਪੰਜਾਬ ਦੇ ਭਾਵੇਂ ਹੁਣ ਵਪਾਰੀ ਸਭ ਤੋਂ ਵੱਡਾ, ਪਹਿਲੇ ਤਾਂ ਸਿਰਫ ਵਿਦਿਆਰਥੀ ਜਾ ਰਹੇ ਸੀ ਬਾਹਰ, ਹੁਣ ਵਪਾਰੀ, ਉਦਯੋਗਪਤੀ ਵੀ ਅੰਮ੍ਰਿਤਸਰ ਤੋਂ, ਪੰਜਾਬ ਤੋਂ ਪਲਾਇਨ ਕਰ ਰਹੇ ਨੇ ਦੂਜੇ ਸੂਬਿਆਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ, ਕਿਉਂਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਪ੍ਰਹਾਰ ਕੀਤਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਿੰਨ ਮਹੀਨੇ ਸਾਲ ਦੇ ਵਿੱਚ। ਇੱਕ ਹੋਰ ਧੱਕਾ ਦੇਖੋ, ਮੈਂ ਭੁੱਲ ਗਿਆ ਸੀ। ਬੈਂਕ ਦਾ ਲੋਨ ਲੈਂਦਾ ਹੈ, ਇੱਕ ਲੋਨ ਲੈਣ ਵਾਲਾ ਆਪਣੀ ਜਾਇਦਾਦ ਦਿੰਦਾ ਸੀ ਬੈਂਕ ਨੂੰ ਔਰ ਬੈਂਕ ਉਹਨੂੰ ਲੋਨ ਦਿੰਦਾ ਸੀ। ਸਰਕਾਰ ਕਿੱਥੋਂ ਆ ਗਈ? ਲੋਨ ਲੈਣ ਵਾਲਾ ਆਪਣੀ ਜਾਇਦਾਦ ਦਿੰਦਾ ਸੀ, ਬੈਂਕ ਉਹਨੂੰ ਲੋਨ ਦਿੰਦਾ ਸੀ, ਸਰਕਾਰ ਆ ਗਈ। ਇਤਿਹਾਸ ਵਿੱਚ ਪੰਜਾਬ ਵਿੱਚ ਪਹਿਲੀ ਵਾਰੀ ਇੱਕ ਨਾਦਰਸ਼ਾਹੀ ਟੈਕਸ ਲਾਤਾ ਹੈ, ਕੋਈ ਲੋਨ ਲਏਗਾ ਉਹਦੇ ਤੇ ਪੰਜਾਬ ਸਰਕਾਰ ਵੀ ਟੈਕਸ ਵਸੂਲੇਗੀ। ਸੋ ਮੈਂ ਸਮਝਣਾ ਇਸ ਤੋਂ ਵੱਡਾ ਧੱਕਾ ਹੋਰ ਕੀ ਹੋ ਸਕਦਾ? ਅੱਜ ਵੈਟ ਜਿਹੜਾ ਹੈ, ਪੈਟਰੋਲ ਔਰ ਡੀਜ਼ਲ ਤੋਂ ਇਹਨਾਂ ਨੇ ਵੈਟ ਵਧਾ ਦਿੱਤਾ ਹੈ, ਜਿਹੜੀ ਸਿੱਧੀ ਸੱਟ ਪੰਜਾਬ ਦੇ ਲੋਕਾਂ ਤੇ ਪਈ ਹੈ। ਤੁਸੀਂ ਕੋਈ ਗਰੋਥ, ਤੁਸੀਂ ਕੋਈ ਵਿਕਾਸ ਨਹੀਂ ਦੇ ਸਕਦੇ, ਕਮ ਸੇ ਕਮ ਅਤਿਆਚਾਰ ਤੇ ਨਾ ਕਰੋ ਅੰਮ੍ਰਿਤਸਰ ਤੇ ਪੰਜਾਬ ਦੇ ਨਿਵਾਸੀਆਂ ਤੇ।
ਜੀ ਬਿਲਕੁਲ ਸਰ, ਇੱਕ ਹੋਰ ਕੁਐਸਚਨ ਮੈਂ ਪੁੱਛਣਾ ਚਾਹੂੰਗੀ। ਜਿਸ ਤਰ੍ਹਾਂ ਹਮੇਸ਼ਾ ਗੱਲ ਕੀਤੀ ਜਾਂਦੀ ਹੈ, ਅਹ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜੇ ਲੋਨ ਦਿੱਤੇ ਜਾਂਦੇ ਤੇ ਲੋਨ, ਜਦੋਂ ਲੋਨ ਮਾਫੀ ਦੀ ਗੱਲ ਆਉਂਦੀ ਹੈ, ਉਦੋਂ ਕਿਸਾਨਾਂ ਵਾਸਤੇ ਜ਼ਰੂਰ ਆਵਾਜ਼ ਉੱਠਦੀ ਹੈ। ਇਸ ਟਾਈਮ ਜਿਹੜਾ ਦੇਸ਼ ਦਾ, ਪੰਜਾਬ ਦਾ, ਖਾਸ ਕਰਕੇ ਬਾਰਡਰ ਏਰੀਆ ਹੋਣ ਕਰਕੇ ਅੰਮ੍ਰਿਤਸਰ ਦਾ ਬਿਜ਼ਨਸ ਨੂੰ ਲੈ ਕੇ ਥੋੜਾ ਜਿਹਾ ਸੈਟਬੈਕ ਵੱਜਿਆ, ਕਿਉਂਕਿ ਟੂਰਿਜ਼ਮ ਦੇ ਬੇਸ ਤੇ ਸਾਡਾ ਜਿਹੜਾ ਅਹ, ਜਿੰਨਾ ਵੀ ਬਿਜ਼ਨਸ ਹੈਗਾ, ਉਸਦੇ ਕਰਕੇ ਕਿਤੇ ਨਾ ਕਿਤੇ ਸੈਟਬੈਕ ਹੈਗਾ।
ਜੀ।
ਕੀ ਤੁਸੀਂ ਸੈਂਟਰ ਦੀ ਸਰਕਾਰ ਨੂੰ ਇਹ ਅਪੀਲ ਕਰੋਗੇ ਕਿ ਜਿਹੜੇ ਬਿਜ਼ਨਸ ਕਲਾਸ ਲੋਕ ਨੇ, ਉਹਨਾਂ ਦੇ ਵੀ ਜਿਹੜੇ ਲੋਨਸ ਨੇ, ਉਹਨਾਂ ਵਿੱਚ ਰਿਆਇਤਾਂ ਦਿੱਤੀਆਂ ਜਾਣ?
ਮੈਡਮ, ਮੈਂ ਤੁਹਾਨੂੰ ਇਹਦਾ ਹੀ ਪ੍ਰੋਜੈਕਟ ਦੇ ਉੱਤੇ ਬੋਲਾਂਗਾ।
ਜੀ।
ਇਸ ਪ੍ਰੋਜੈਕਟ ਜਦੋਂ ਵਿਦੇਸ਼ੀ ਮਹਿਮਾਨਾਂ ਨੇ ਆਣਾ ਸੀ, ਜਦੋਂ ਬਾਈ ਸਟੇਟਾਂ ਦੇ ਵਪਾਰੀਆਂ ਨੇ ਆਣਾ ਸੀ, ਉਦਯੋਗਪਤੀਆਂ ਨੇ ਆਣਾ ਸੀ, ਤੇ ਉੱਥੇ ਕਮਾਈ ਕਿਹਨੂੰ ਹੋਣੀ ਸੀ?
ਜੀ।
ਇੱਥੋਂ ਦਾ ਜਿਹੜਾ ਪਰਯਟਨ ਹੈ, ਇੱਥੋਂ ਦਾ ਜਿਹੜਾ ਟੂਰਿਜ਼ਮ ਹੈ, ਉਹਨੇ ਅਸਮਾਨ ਤੇ ਪਹੁੰਚਣਾ ਸੀ। ਵਪਾਰੀਆਂ ਦੀ ਜੇਬਾਂ ਭਰਨੀਆਂ ਸੀ, ਉਦਯੋਗਪਤੀਆਂ ਦੀ ਜੇਬਾਂ ਭਰਨੀਆਂ ਸੀ, ਕਿਸਾਨਾਂ ਦੀ ਜੇਬਾਂ ਭਰਨੀਆਂ ਸੀ, ਹਰ ਛੋਟੇ ਵੱਡੇ ਵਪਾਰੀ ਦੀ ਜੇਬ ਭਰਨੀ ਸੀ। ਉਹਨਾਂ ਨੇ ਆ ਕੇ ਇੱਥੋਂ ਪਰਚੇਜ਼ਿੰਗ ਕਰਨੀ ਸੀਗੀ, ਉਹਨਾਂ ਨੇ ਆ ਕੇ ਤੇ ਸੁਵਿਧਾ ਦੇਣੀ ਸੀ, ਵਪਾਰੀਆਂ ਦੇ ਵਪਾਰ ਵਧਣੇ ਸੀ। ਸੋ ਇਹ ਇੱਕ ਐਸਾ ਇਹਨਾਂ ਨੇ ਲੱਕ ਤੋੜਵਾਂ ਇਹ ਕੈਂਸਲ ਕੀਤਾ ਟੈਂਡਰ, ਜਿਹਨੇ ਪੰਜਾਬ ਨਹੀਂ, ਅੰਮ੍ਰਿਤਸਰ ਦੇ ਖਾਸ ਕਰ ਔਰ ਪੰਜਾਬ ਦੇ ਭਵਿੱਖ ਦੇ ਉੱਤੇ ਇੱਕ ਗ੍ਰਹਿਣ ਲਾ ਕੇ ਰੱਖਤਾ। ਐਨੀ ਮੋਰ ਕੁਐਸਚਨ? ਜਿਹੜੀ ਸੀ ਉਹ ਦੇਣੀ ਸੀ ਅਧਿਕਰਨ ਕਰਕੇ, ਪਰ ਨਹੀਂ, ਕਿਉਂਕਿ ਸੋਚ ਅੰਮ੍ਰਿਤਸਰ ਵਿਰੋਧੀ ਹੈ, ਵਪਾਰ ਵਿਰੋਧੀ ਹੈ। ਨਾ ਤੇ ਕਾਂਗਰਸ ਨੇ ਪੰਜ ਸਾਲ ਉਹ ਚਾਲੀ ਕਰੋੜ ਦੀ ਰਾਸ਼ੀ ਦਿੱਤੀ, ਨਾ ਹੀ ਆਮ ਆਦਮੀ ਪਾਰਟੀ ਨੇ ਆਪਣੇ ਤਿੰਨ ਸਾਲ ਵਿੱਚ ਉਹ ਚਾਲੀ ਕਰੋੜ ਦੀ ਰਾਸ਼ੀ ਦਿੱਤੀ। ਔਰ ਅੰਮ੍ਰਿਤਸਰ ਦਾ ਉਹ ਸਵਰਨਿਮ ਦਵਾਰ ਜਿਹੜਾ ਅੰਮ੍ਰਿਤਸਰ ਫਿਰੋਜ਼ਪੁਰ ਲਿੰਕ ਰੇਲਵੇ ਦਾ ਪ੍ਰੋਜੈਕਟ ਹੈ, ਉਹ ਅੱਜ ਉਹਦੇ ਤੇ ਗ੍ਰਹਿਣ ਲਾ ਕੇ ਰੱਖਤਾ ਹੈ ਸਰਕਾਰ ਨੇ, ਜਿਹਨੇ ਕਿ ਅੰਮ੍ਰਿਤਸਰ ਦਾ ਭਵਿੱਖ ਬਣਨਾ ਸੀਗਾ, ਅੰਮ੍ਰਿਤਸਰ ਦਾ ਇੱਕ ਗਰੋਥ ਇੰਜਨ ਬਣਨਾ ਸੀਗਾ। ਇਸ ਤੋਂ ਬਾਅਦ smart city project, smart city project ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦਿੱਤਾ ਕਿ ਜਿਹਦੇ ਵਿੱਚ ਸੀਗਾ ਕਿ ਪੰਜ ਸੌ ਕਰੋੜ ਰੁਪਇਆ ਦਿੱਤਾ। ਕਦੋਂ? ਦੋ ਹਜ਼ਾਰ ਅਠਾਰਾਂ ਦੇ ਵਿੱਚ ਵੰਕਈਆ ਨਾਇਡੂ ਜੀ ਉਸ ਵੇਲੇ ਅਰਬਨ ਡਿਵੈਲਪਮੈਂਟ ਮਿਨਿਸਟਰ ਸੀਗੇ, ਕਿ ਪੰਜਾਹ ਪਰਸੈਂਟ ਕੇਂਦਰ ਸਰਕਾਰ ਦੇਗੀ ਪੰਜ ਸੌ ਕਰੋੜ, ਪੰਜਾਹ ਪਰਸੈਂਟ ਪ੍ਰਦੇਸ਼ ਸਰਕਾਰ ਦੇ। ਕੇਂਦਰ ਨੇ ਤੇ ਪੰਜ ਸੌ ਕਰੋੜ ਦੇ ਦਿੱਤਾ। ਹਰਦੀਪ ਸਿੰਘ ਪੁਰੀ ਜੀ ਵੀ ਬਾਅਦ ਵਿੱਚ ਬਣੇ ਅਰਬਨ ਡਿਵੈਲਪਮੈਂਟ ਮਿਨਿਸਟਰ। ਪੰਜਾਬ ਸਰਕਾਰ ਨੇ ਆਪਣਾ ਸ਼ੇਅਰ ਨਹੀਂ ਪਾਇਆ, ਥੋੜਾ ਜਿਹਾ ਸ਼ੇਅਰ ਪਾਇਆ, ਜਿਹੜਾ ਕਿ ਮੈਂ ਐਮਪੀ ਸੀਗਾ, ਸੋਨਾਲੀ ਗਿਰੀ ਜੀ ਉਸ ਵੇਲੇ ਇਹ ਪ੍ਰੋਜੈਕਟ ਦੇਖ ਰਹੇ ਸੀ, ਉਹਨਾਂ ਨੂੰ ਕਹਿ ਕੇ ਅੱਜ ਅੱਸੀ ਕਰੋੜ ਰੁਪਏ ਦੇ ਸੀਸੀਟੀਵੀ ਕੈਮਰੇ ਲਗਵਾਏ ਨੇ ਕਿ ਜਿਹਦੇ ਨਾਲ ਦੇਸ਼ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਸੁਰੱਖਿਆ ਮਿਲ ਰਹੀ ਹੈ। ਬਾਕੀ ਪ੍ਰੋਜੈਕਟ ਜਿਹੜੇ ਨੇ ਉਹ ਠੰਡੇ ਬਸਤੇ 'ਚ ਪਏ ਨੇ, ਕਿਉਂਕਿ ਇਹ ਪੰਜਾਬ ਦੀ ਜਿਹੜੀ ਸਰਕਾਰ ਹੈ, ਇਹ ਆਪਣਾ ਜਿਹੜਾ ਮੈਚਿੰਗ ਗ੍ਰਾਂਟ ਹੈਗੀ ਹੈ, ਉਹ ਉਹਦੇ 'ਚ ਨਹੀਂ ਪਾ ਰਹੀ। ਉਸ ਤੋਂ ਇਲਾਵਾ ਜਿਹੜਾ ਹੈ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਪਾਰ ਵਧਾਉਣ ਦੇ ਲਈ ਵੰਦੇ ਭਾਰਤ ਟ੍ਰੇਨ, ਮੈਂ ਬੋਲਿਆ ਸੀ ਪਾਰਲੀਮੈਂਟ 'ਚ, ਮੈਂ ਮੰਗਿਆ ਸੀ, ਔਨ ਰਿਕਾਰਡ ਹੈ, ਕਿ ਫਾਸਟ ਟ੍ਰੇਨਸ ਦਿਓ, ਵੰਦੇ ਭਾਰਤ ਦਿਓ, ਬੁਲੇਟ ਟ੍ਰੇਨ ਦਿਓ। My speeches are on record in the Google platform, you can check it. ਉਸ ਤੋਂ ਬੋਲਣ ਤੋਂ ਬਾਅਦ ਅੱਜ ਅੰਮ੍ਰਿਤਸਰ ਦਿੱਲੀ ਵੰਦੇ ਭਾਰਤ ਟ੍ਰੇਨ ਮਿਲੀ ਹੈ। ਕਿੰਨਾ ਲਾਭ ਹੋਇਆ ਅੰਮ੍ਰਿਤਸਰ ਨਿਵਾਸੀਆਂ ਨੂੰ। ਅੱਜ ਬੁਲੇਟ ਟ੍ਰੇਨ ਦਾ ਪ੍ਰੋਜੈਕਟ ਅੰਮ੍ਰਿਤਸਰ ਦਿੱਲੀ ਦੀ ਕਟਰਾ ਦਾ ਜਿਹੜਾ ਹੈ, ਉਹ ਪਾਸ ਹੋਇਆ। ਬੁਲੇਟ ਟ੍ਰੇਨ ਚੱਲੇਗੀ, ਡੇਢ ਘੰਟੇ 'ਚ ਦਿੱਲੀ ਤੋਂ ਅੰਮ੍ਰਿਤਸਰ ਦਾ ਸਫ਼ਰ ਪੂਰਾ ਹੋ ਜਾਏਗਾ। ਅੱਜ ਦਿੱਲੀ ਤੋਂ ਅੰਮ੍ਰਿਤਸਰ ਦਾ ਗਡਕਰੀ ਜੀ, ਪ੍ਰਧਾਨ ਮੰਤਰੀ ਜੀ ਔਰ ਗਡਕਰੀ ਜੀ ਨੂੰ ਮੈਂ ਧੰਨਵਾਦ ਕਰਾਂਗਾ, ਜਿਹੜਾ ਐਕਸਪ੍ਰੈਸ ਹਾਈਵੇ ਸੜਕ ਨਿਰਮਾਣ ਪ੍ਰੋਜੈਕਟ ਹੈ, ਉਹਦੇ ਤੇ ਵੀ ਕੰਮ ਚੱਲ ਰਿਹਾ ਹੈ। ਸੋ ਇਹਦਾ ਲਾਭ ਜਿਹੜਾ ਹੈ ਉਹ ਅੰਮ੍ਰਿਤਸਰ ਨੂੰ ਹੋਣ ਵਾਲਾ ਹੈ। ਸੋ ਇਸੇ ਤਰ੍ਹਾਂ ਅੰਮ੍ਰਿਤਸਰ ਵਿੱਚ ਜਿਹੜੇ ਦੋ ਪੁਲ ਸੀਗੇ, ਸੱਤਰ ਸਾਲ ਤੋਂ ਉਹਨਾਂ ਦੀ ਕਿਸੇ ਨੇ ਸੁੱਧ ਨਹੀਂ ਸੀ ਲਈ, ਭੰਡਾਰੀ ਪੁਲ ਤੇ ਰੀਗੋ ਬ੍ਰਿਜ, ਉਹਦੇ ਉੱਤੇ ਜਾਮ ਲੱਗ ਜਾਂਦੇ ਸੀਗੇ। ਸੋ ਮੈਂ ਉਹ ਦੋਨੋਂ ਪੁਲ ਪਾਸ ਕਰਾ ਕੇ ਲਿਆਇਆ, ਔਨ ਰਿਕਾਰਡ ਹੈ ਰੇਲਵੇ ਤੋਂ, ਮੇਰੀ ਪ੍ਰੈਸ ਕਾਨਫਰੰਸ ਦੇਖ ਲਓ। ਅੱਜ ਭੰਡਾਰੀ ਪੁਲ ਦਾ ਕੰਮ ਕੰਪਲੀਟ ਹੋ ਗਿਆ, ਰੀਗੋ ਬ੍ਰਿਜ ਦਾ ਕੰਮ ਮੈਂ ਇਨ ਟੱਚ ਆ। ਦੋ ਸਾਲ ਦੇ ਵਿੱਚ ਰੀਗੋ ਬ੍ਰਿਜ ਜਿਹੜਾ ਹੈ, ਅੰਮ੍ਰਿਤਸਰ ਨੂੰ ਨਵਾਂ ਰੀਗੋ ਬ੍ਰਿਜ ਸਮਰਪਿਤ ਹੋ ਗਿਆ ਹੋ ਜਾਏਗਾ, ਜਿਹੜਾ ਚਰਮਰਾਈ ਸਥਿਤੀ ਦੇ ਵਿੱਚ ਸੀ। ਸੋ ਇਹ ਅੰਮ੍ਰਿਤਸਰ ਦੀ ਵਿਕਾਸ ਗਾਥਾ ਜਿਹੜੀ ਹੈ ਉਹ ਅਸੀਂ ਚਲਾਈ। ਔਰ ਉਸ ਤੋਂ ਬਾਅਦ ਇੱਕ ਇੰਪੋਰਟੈਂਟ ਤੁਸੀਂ ਫਰਕ ਦੇਖੋ, ਜਿੱਥੇ ਸਾਡੇ ਕੋਲ ਅ, ਸਾਡਾ ਪ੍ਰੋਜੈਕਟ ਸੀਗਾ I T centre, information technology centre, software park, ਮੈਂ ਪੰਜਾਬ ਦਾ ਅੰਮ੍ਰਿਤਸਰ ਲੈ ਕੇ ਆਇਆ। ਅੱਜ ਉਹਦੇ ਤੇ ਵੀਹ ਕਰੋੜ ਰੁਪਏ ਦੀ ਲਾਗਤ ਨਾਲ ਕੰਮ ਪੂਰਾ ਹੋ ਚੁੱਕਾ ਹੈ। ਕੁੱਕੂ ਜੀ ਆਓ, ਅੱਗੇ ਆਓ। ਇਹ ਸੰਦੀਪ ਜੀ ਅੱਗੇ ਆਓ, ਬੈਠੋ। ਕ੍ਰਿਸ਼ਨ ਕੁੱਕੂ ਜੀ ਸਾਡੇ।